ਗੱਲ ਮਾਸਟਰ ਕੇਡਰ ਲੈਕਚਰਾਰ ਤੇ 55% ਸ਼ਰਤ ਨੂੰ ਰੱਦ ਕਰਾਉਣ ਨਾਲ ਬਹੁਤ ਅਹਿਮ ਹੈਗੀ ਆ ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਕਿ ਸਭ ਤੋਂ ਪਹਿਲਾਂ ਤਾਂ ਵੀ ਇਸ ਵੀਡੀਓ ਦੇ ਲਾਈਕ ਬਣਦਾ ਜੁਨੀਅਨ ਦਾ ਜਿਹੜੀ ਕਿ ਮਸ਼ੱਕਤ ਕਰਦੀ ਇਸ ਤੋਂ ਵੱਡਾ ਇੱਕ ਲਾਈਕ ਹੋਰ ਬਣਦਾ ਹੈ ਓ ਲਾਇਕ ਵੀ ਜ਼ਰੂਰ ਕਰਨਾ ਤੁਸੀਂ ਗੱਲ ਕਰੀਏ ਵੀ ਮਾਸਕੇਟ ਪੋਸਟਾਂ ਜਾਂ ਲੈਕਚਰਾਰ 55% ਰੱਦ ਕਰਾਉਣ ਜਾਂ ਹੋਰ ਜਿਹੜੀਆਂ ਕੁਸ਼ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ ਸੋ ਇਹਦੇ ਵਿੱਚ ਕੀ ਹੁੰਦਾ ਵੀ ਇਸ ਪ੍ਰਦਰਸ਼ਨ ਦੇ ਚੱਲਦੇ ਸਮੇਂ ਤੁਸੀਂ ਦੇਖੋਗੇ ਕਿ ਜਿਹੜਾ ਇੱਕ ਫਾਜ਼ਿਲਕਾ ਦੇ ਵਿੱਚ ਇੱਕ ਧਰਨਾ ਦਿੱਤਾ ਗਿਆ ਸੀ ਉਸ ਧਰਨੇ ਦੇ ਬਾਅਦ ਵੀ ਉੱਥੋਂ ਦੇ ਇੱਕ ਐਮਐਲਏ ਸੀ ਨਰਿੰਦਰ ਸਬਨਾ ਤੇ ਉਹਨਾਂ ਨੇ ਵੀ ਬੇਰਜ਼ਗਾਰਾਂ ਦੀ ਵੋਟ ਦਾ ਮੁੱਲ ਮੋੜਤਾ ਕਿਵੇਂ ਬੇਰਜ਼ਗਾਰਾਂ ਦੀ ਵੋਟ ਦਾ ਮੁੱਲ ਉਹਨਾਂ ਨੇ ਕਿਵੇਂ ਮੋੜਿਆ ਕਿਉਂਕਿ ਉਹਨਾਂ ਨੇ ਕਿਹਾ ਸੀ ਅਸੀਂ ਜਲਦੀ ਤੁਹਾਡੀ ਮੀਟਿੰਗ ਕਰਾਵਾਂਗੇ ਸਿੱਖਿਆ ਮੰਤਰੀ ਨਾਲ ਪਰ ਸਿੱਖਿਆ ਮੰਤਰੀ ਨਾਲ ਮੀਟਿੰਗ ਨਹੀਂ ਹੋઈ ਪਾਈ ਵਿੱਤ ਮੰਤਰੀ ਨਾਲ ਮੀਟਿੰਗ ਕਰਵਾਈ ਠੀਕ ਹੈ ਤਾਂ ਉੱਥੇ ਸਿੱਖਿਆ ਸਕੱਤਰ ਨਾਲ ਵੀ ਥੋੜੀ-ਮੋਟੀ ਜਿਹੜੀ ਗੱਲਬਾਤ ਕਰਵਾਈ ਹੈਗੀ ਆ ਪਰ ਹੁਣ ਇੱਥੇ ਇੱਕ ਗੱਲ ਦੇਖਣ ਨੂੰ ਮਿਲੀ ਕਿ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ 117 ਐਮਐਲਏ ਆ ਜਿਨ੍ਹਾਂ ਨੂੰ ਬੇਰਜ਼ਗਾਰਾਂ ਨੇ ਵੋਟਾਂ ਪਾ ਕੇ ਜਿਤਾਇਆ ਜੇਕਰ ਅਸੀਂ ਆਮ ਪਾਰਟੀ ਦੀ ਗੱਲ ਕਰੀਏ 93 ਐਮਐਲਏ 92 ਐਮਐਲਏ ਆਮ ਪਾਰਟੀ ਦੇ ਜਿਹੜੇ ਬੇਰਜ਼ਗਾਰਾਂ ਨੇ ਅੱਗੇ ਬਧਾਵਾਂਗੇ ਠੀਕ ਹੈ ਸੋ ਵੀ ਸਾਰੇ ਐਮਐਲਏ ਨੂੰ ਜਿਹੜੇ ਪੰਜਾਬ ਦੇ ਹੋਰ ਆਮ ਪਾਰਟੀ ਦੇ ਜਿੱਤੇ ਹੋਏ ਆ 92 93 ਉਹਨਾਂ ਨੂੰ ਇਸ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ ਇਸ ਚੀਜ਼ ਤੋਂ ਇੱਕ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਸਾਨੂੰ ਬੇਰਜ਼ਗਾਰਾਂ ਦੀ ਆਵਾਜ਼ ਮੁੱਖ ਮੰਤਰੀ ਤੱਕ ਜਾ ਕੇ ਤੇ ਐਜੂਕੇਸ਼ਨ ਮਨਿਸਟਰ ਤੱਕ ਜਾ ਕੇ ਬੇਰਜ਼ਗਾਰਾਂ ਦੀ ਆਵਾਜ਼ ਨੂੰ ਉਠਾਉਣਾ ਚਾਹੀਦਾ ਇਸ ਕਰਕੇ ਵੀ ਐਮਐਲਏ ਨਰਿੰਦਰ ਸਭਨਾ ਵਾਸਤੇ ਇੱਕ ਲਾਈਕ ਜ਼ਰੂਰ ਬਣਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਦਿਨਾਂ 'ਚ ਮਾਸਟਰ ਗੇਰ ਦੀਆਂ ਪੋਸਟਾਂ ਜਲਦੀ ਕੱਟੀਆਂ ਜਾ ਸਕਣ ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟ ਪਾਉਨੇ ਆ ਡਾਇਰੈਕਟ ਵੋਟ ਪਾਉਨੇ ਅਸੀਂ ਸਿੱਧਾ ਡਾਇਰੈਕਟ ਜਾ ਕੇ ਮੁੱਖ ਮੰਤਰੀ ਨੂੰ ਜਾਂ ਅਸੀਂ ਸਿੱਖਿਆ ਮੰਤਰੀ ਨੂੰ ਨਹੀਂ ਮਿਲ ਸਕਦੇ ਹੁੰਦੇ ਸਾਡਾ ਲੋਕਲ ਐਮਐਲਏ ਜਾਂ ਲੋਕਲ ਨਮਾਇੰਦਾ ਹੀ ਸਾਨੂੰ ਸਾਡੀ ਗੱਲ ਨੂੰ ਉੱਥੇ ਪਹੁੰਚਾਉਂਦਾ ਤੇ ਇਸ ਲਈ ਵੀ ਨਰਿੰਦਰ ਸਿੰਘ ਸਬਨਾਂ ਦੇ ਵਾਸਤੇ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਦੂਸਰੇ ਐਮਐਲਏ ਵੀ ਇਸ ਚੀਜ਼ ਤੋਂ ਸਿੱਖਣ ਉਹਨਾਂ ਦਾ ਵੀ ਹੱਕ ਬਣਦਾ ਕਿਉਂਕਿ ਉਹਨਾਂ ਨੇ ਵੀ ਵੋਟਾਂ ਲੈਂਤੀਆਂ ਨੇ ਵੇਰਜ਼ਗਾਰਾਂ ਨੇ ਉਹਨਾਂ ਨੂੰ ਵੀ ਜਿੱਤਿਆ ਸੋ ਧੰਨਵਾਦ ਵੀ ਲਾਈਕ ਕਰੋ ਸ਼ੇਅਰ ਕਰੋ ਮਿਲਾਂਗੇ ਨੈਕਸਟ ਕਿਸੇ ਹੋਰ ਜਾਣਕਾਰੀ ਚ ਥੈਂਕ ਯੂ